ਆਮੀ ਹਰਿਆਣੇ ਦੀਆਂ ਪੰਚਾਇਤਾਂ ਹੋਣ Rajasthan ਦੀਆਂ ਹੋਣ UP ਦੀਆਂ ਹੋਣ ਸਾਰੇ ਕਿਤੇ ਸਾਡੇ ਨਾਲ ਇਹਨਾਂ ਨੇ ਸਾਥ ਦਿੱਤਾ ਜਦਕਿ ਮੈਨੂੰ ਸਾਰੀਆਂ ਪਾਰਟੀਆਂ ਵੱਲੋਂ ਆਫਰ ਸਿਗੀ ਜਿੰਨੀਆਂ ਵੀ ਮੌਜੂਦਾ ਪਾਰਟੀਆਂ ਆ ਸਾਰੇ ਚਾਹੁੰਦੇ ਸੀਗੇ ਕਿ ਮੈਂ ਉਹਨਾਂ ਦੀ ਪਾਰਟੀ ਦਾ ਹਿੱਸਾ ਬਣਾ ਪੰਜਾਬ ਦੇ ਵਿੱਚ ਜਿਹੜੇ ਵਧੀਆ ਚਿਹਰੇ ਨੇ ਪਾਰਟੀਵਾਦੀ ਉੱਤੇ ਉੱਟ ਕੇ ਉਹਨਾਂ ਦੀ ਸਪੋਰਟ ਕਰਾਂ ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਪੰਜੋ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ ਵਿਖੋ ਰੇਸ਼ਮ ਸਿੰਘ ਬੜਾਚ ਪਿੰਡ ਅਦਲੀ ਵਾਲਾ ਸਾਡੇ ਰਾਜਸਥਾਨ ਸੀ ਹਲਕੇ ਦੇ ਵਿੱਚ ਬਹੁਤ ਵੱਡਾ ਪਿੰਡ ਹੈ ਉੱਥੋਂ ਬਿਲੋਂਗ ਕਰਦੇ ਨੇ ਔਰ ਪੂਰਾ 1 ਸਾਲ ਸਾਡੇ ਨਾਲ ਟਿਕਵੀ ਬਾਰਡਰ ਦੇ ਉੱਤੇ ਵੀ ਰਹੇ ਨੇ ਔਰ ਭਾਵੇਂ ਹਰਿਆਣੇ ਦੀ ਆ ਪੰਚਾਇਤਾਂ ਹੋਣ ਰਾਜਸਥਾਨ ਦੀਆਂ ਹੋਣ ਯੂਪ ਦੀਆਂ ਹੋਣ ਸਾਰੇ ਕਿਤੇ ਸਾਡੇ ਨਾਲ ਇਹਨਾਂ ਨੇ ਸਾਥ ਦਿੱਤਾ ਹੈ ਪਿੱਛੇ ਖਨੌਰੀ ਬਾਰਡਰ ਦੇ ਉੱਤੇ ਜਦੋਂ ਵੀਡੀਓ ਵਾਇਰਲ ਹੋਈ ਸੀਗੀ ਆਸੂ ਗੈਸ ਤੇ ਗੋਲਿਆਂ ਦੇ ਨਾਲ ਉਹਦੇ ਵਿੱਚ ਵੀ ਮੇਰੇ ਨਾਲ ਇਹ ਜਵਾਨ ਜੀ ਸਾਹਮਣੇ ਖੜੇ ਸੀਗੇ ਸੋ ਇਸ ਵਾਰੀ ਇਹਨਾਂ ਨੇ ਆਪਣੀ ਇੱਛਾ ਪ੍ਰਗਟ ਕੀਤੀ ਕਿ ਅਸੀਂ ਐਮਪੀ ਵਿਧਾਇਕ ਇਲੈਕਸ਼ਨ ਦੇ ਵਿੱਚ ਆਜ਼ਾਦ ਖੜੀਏ ਪਹਿਲਾਂ ਇਹ ਸਾਰੇ ਜਣੇ ਮੈਨੂੰ ਕਹਿ ਰਹੇ ਸੀਗੇ ਕਿ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਬਟ ਮੈਂ ਇਹ ਗੱਲ ਸੋਚੀ ਕਿ ਐਰ ਕਿ ਮੈਂ ਇਲੈਕਸ਼ਨ ਨਹੀਂ ਲੜਦੀ ਜਦਕਿ ਮੈਨੂੰ ਸਾਰੀਆਂ ਪਾਰਟੀਆਂ ਵੱਲੋਂ ਆਫਰ ਸੀਗੀ ਜਿੰਨੀਆਂ ਵੀ ਮੌਜੂਦਾ ਪਾਰਟੀਆਂ ਆ ਸਾਰੇ ਚਾਹੁੰਦੇ ਸੀਗੇ ਕਿ ਮੈਂ ਉਹਨਾਂ ਦੀ ਪਾਰਟੀ ਦਾ ਹਿੱਸਾ ਬਣਾ ਬਟ ਮੈਨੂੰ ਲੱਗਦਾ ਹੈ ਕਿ ਆਪਣੇ ਸਮਾਜ ਦੇ ਵਿੱਚ ਕੁਝ ਲੋਕਾਂ ਨੂੰ ਪੋਲਿਟਿਕਸ ਤੋਂ ਬਾਹਰ ਰਹਿ ਕੇ ਵੀ ਕੁਝ ਦੇ ਸਮਝਣ ਦੀ ਲੋੜ ਹੁੰਦੀ ਹੈ ਕਿ ਪੋਲਿਟਿਕਸ ਐਗਜ਼ੈਕਟਲੀ ਚੱਲ ਕੇਵੇਂ ਰਹੀ ਹੈ ਸਾਡੇ ਪੰਜਾਬ ਦੀ ਸੋ ਮੈਂ ਇਸ ਲਈ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵਧੀਆ ਚਿਹਰੇ ਨੇ ਪਾਰਟੀਬਾਦੀ ਤੋਂ ਉੱਟੇ ਉੱਟ ਕੇ ਉਹਨਾਂ ਦੀ ਸਪੋਰਟ ਕਰਾਂ ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਪੰਜੋ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਭਾਵੇਂ ਮੈਂ ਕਰਮਜੀਤ ਅਨਮੋਲ ਪਾਈ ਦੀ ਫਰੀਦਕੋਟ ਦੇ ਵਿੱਚ ਜਾ ਕੇ ਸਪੋਰਟ ਕੀਤੀ ਕਿਉਂਕਿ ਸਾਡੇ ਕਲਾਕਾਰ ਪਾਈਚਾਰੇ ਤੋਂ ਬਿਲੋਂਗ ਕਰਦੇ ਸੀਗੇ ਔਰ ਵਧੀਆ ਇਨਸਾਨ ਸੀਗੇ ਔਰ ਆਪਣੇ ਕੈਰੀਅਰ ਦੇ ਇੱਕ ਮੁਕਾਮ ਤੇ ਸੀਗੇ ਜਿਹੜਾ ਕਿ ਉਹ ਆਪਣਾ ਸਾਰਾ ਕੁਝ ਛੱਡ ਕੇ ਪੋਲਿਟਿਕਸ ਦੇ ਵਿੱਚ ਆ ਰਿਹਾ ਹੈ ਦੂਜੇ ਨੰਬਰ ਦੇ ਉੱਤੇ ਮੈਂ ਖੁੜਿਆ ਸਾਹਿਬ ਜਿਹੜੇ ਸਾਡੇ ਐਗਰੀਕਲਚਰ ਮਨਿਸਟਰ ਹੈ ਮੈਂ ਉਹਨਾਂ ਦੀ ਤਾਰੀਫ ਕਰਦੀ ਆਂ ਸਪੋਰਟ ਕਰਦੀ ਆਂ ਬਹੁਤ ਚੰਗੇ ਇਨਸਾਨ ਨੇ ਆਪਾਂ ਨੂੰ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ ਮੀਥ ਖੇ ਬਹੁਤ ਚੰਗੇ ਇਨਸਾਨ ਨੇ ਸੋ ਜਿਹੜੇ ਜਿਹੜੇ ਚੰਗੇ ਚਿਹਰੇ ਨੇ ਮੈਂ ਹਮੇਸ਼ਾ ਉਹਨਾਂ ਦੀ ਸਪੋਰਟ ਕੀਤੀ ਹੈ ਪਾਰਟੀ ਬਾਜੀ ਤੋਂ ਉੱਤੇ ਉੱਟ ਕੇ ਸੋ ਸਾਡੇ ਇਧਰ ਇਹ ਇਹਦਾ ਮਤਲਬ ਇਹ ਨਹੀਂ ਕਿ ਮੈਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੀ ਹਾਂ ਇਹਦਾ ਮਤਲਬ ਇਹ ਹੈ ਕਿ ਆਮ ਆਦਮੀ ਦੇ ਵਿੱਚ ਕੁਝ ਲੋਕ ਹੀ ਇਹੋ ਜਿਹੇ ਨੇ ਜਿਨ੍ਹਾਂ ਦੀ ਸਪੋਰਟ ਕਰਨੀ ਬੰਦੀ ਹੈ ਕਿਉਂਕਿ ਉਹਨਾਂ ਦਾ ਕਿਰਦਾਰ ਵਧੀਆ ਹੈ ਉਹਨਾਂ ਦੀ ਸੋਚ ਵਧੀਆ ਹੈ ਉਹਨਾਂ ਦੀ ਡਿਵੈਲਪਮੈਂਟ ਸੋਚ ਹੈ ਐਜੂਕੇਸ਼ਨ ਪ੍ਰਤੀ ਔਰ ਜਦੋਂ ਅਸੀਂ ਪਿੱਛੇ ਮੇਲਾ ਵੀ ਕਰਵਾਇਆ ਸੀਗਾ ਕੈਂਸਰ ਦਾ ਕੈਂਸਰ ਦੇ ਸਬੰਧੀ ਉਹ ਹਮੇਸ਼ਾ ਆਪਣੀ ਪਾਰਟੀ ਵਾਲੀ ਤੋਂ ਉੱਤੇ ਉੱਟ ਕੇ ਉਹ ਸਪੋਰਟ ਕਰਨ ਵਾਸਤੇ ਆਏ ਸੀਗੇ ਇਸੇ ਤਰੀਕੇ ਦੇ ਨਾਲ ਰੇਸ਼ਮ ਦੀ ਇੱਕ ਆਜ਼ਾਦ ਸੋਚ ਹੈ ਔਰ ਮੈਨੂੰ ਲੱਗਦਾ ਹੈ ਕਿ ਅੰਮ੍ਰਿਤ ਸਰ ਦੇ ਵਿੱਚ ਐਮਪੀ ਬਤੌਰ ਐਮਪੀ ਸਾਡੇ ਪਿੱਛੇ ਔਜਲਾ ਸਾਹਿਬ ਰਹੇ ਨੇ ਗੁਰਜੀਤ ਔਜਲਾ ਰਹੇ ਨੇ 7 ਸਾਲ ਐਮਪੀ ਰਹੇ ਨੇ ਸਾਡੇ ਅੰਮ੍ਰਿਤਸਰ ਦੇ ਵਿੱਚ ਔਰ ਮੈਨੂੰ ਨਹੀਂ ਲੱਗਦਾ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀਗੀਆਂ ਉਹ ਹੋਈਆਂ ਨੇ ਕਿਉਂਕਿ ਮੈਂ ਅੰਮ੍ਰਿਤਸਰ ਨੂੰ ਬਲੌਂਗ ਕਰਦੀ ਆ ਅੰਮ੍ਰਿਤਸਰ ਦੇ ਵਿੱਚ ਸਾਡੇ ਗੰਦਾ ਨਾਲਾ ਆ ਤੁਸੀਂ ਦੇਖ ਸਕਦੇ ਹੋ ਗੁੰਟਾਲੇ ਉੱਥੇ ਉਹਨਾਂ ਦਾ ਘਰ ਹੈ ਉੱਥੇ ਉਹਨਾਂ ਦਾ ਆਫਿਸ ਹੈ ਉਹ ਗੰਦਾ ਨਾਲਾ ਥੱਲਿਓ ਪੱਕਾ ਹੋਣਾ ਚਾਹੀਦਾ ਸੀਗਾ ਉਸ ਗੰਨੇ ਨਾਲੇ ਕਰਕੇ ਕੈਂਸਰ ਵਰਗੀਆਂ ਬਿਮਾਰੀਆਂ ਘਰ-ਘਰ ਦੇ ਵਿੱਚ ਜਨਮ ਲੈ ਰਹੀਆਂ ਨੇ ਸਾਡੇ ਪਿੰਨਾ ਤੱਕ ਕੈਂਸਰ ਪਹੁੰਚ ਚੁੱਕੀ ਹੈ ਉਹ ਕਿਸੇ ਨੇ ਉਸ ਦੇ ਉੱਤੇ ਉਸ ਮੁੱਦੇ ਦੇ ਉੱਤੇ ਗੱਲ ਨਹੀਂ ਚੁੱਕੀ ਨਸ਼ਿਆਂ ਦੇ ਮੁੱਦੇ ਦੇ ਉੱਤੇ ਸਿਰਫ ਜਦੋਂ ਇਲੈਕਸ਼ਨਸ ਆਉਂਦੀਆਂ ਨੇ ਉਦੋਂ ਹੀ ਲੋਕੀ ਜਿਹੜੀ ਇਹ ਗੱਲ ਰੱਖਦੇ ਨੇ ਅੱਗੇ ਪਿੱਛੇ ਕੋਈ ਗੱਲ ਨਹੀਂ ਕਰਦਾ ਉਸ ਤੋਂ ਇਲਾਵਾ ਜਿਹੜੀ ਸਾਡੇ ਅੰਮ੍ਰਿਤਸਰ ਦੇ ਵਿੱਚ ਡੰਪ ਇੰਨਾ ਇਕੱਠਾ ਹੋਇਆ ਹੈ ਕੂੜੇ ਦਾ ਉਹ ਵਿਚਾਰੇ ਜਦੋਂ ਕੂੜਾ ਸਾਰਦੇ ਨੇ ਉਹ ਲੋਕਾਂ ਦੀਆਂ ਬਾਰੀਆਂ ਉਹਨਾਂ ਦੇ ਘਰ ਦੇ ਵਿੱਚ ਪੋਲੂਸ਼ਨ ਜਾਂਦਾ ਲੋਕੀ ਇੰਨੇ ਜ਼ਿਆਦਾ ਦੁਖੀ ਨੇ ਸੋ ਅੰਮ੍ਰਿਤਸਰ ਦੇ ਸ਼ਹਿਰ ਦੀਆਂ ਜਿੰਨੀਆਂ ਪ੍ਰੋਬਲਮਸ ਨੇ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਕੋਈ ਵੀ ਪਾਰਟੀ ਟਿਕਟ ਹੰਦੀ ਹੈ ਉਸ ਪਾਰਟੀ ਨੂੰ ਗਰਾਊਂਡ ਲੈਵਲ ਦੇ ਉੱਤੇ ਸਰਵੇ ਜ਼ਰੂਰ ਕਰ ਲੈਣਾ ਚਾਹੀਦਾ ਹੈ ਕਿ ਸਾਡੇ ਬੰਦੇ ਨੇ ਕੰਮ ਕਿਦਾਂ ਕੀਤੇ ਨੇ ਕਿਉਂਕਿ ਅਸੀਂ ਉਹੋ ਜੇ ਬੰਦੇ ਚਾਹੁੰਦੇ ਆਂ ਆਪਣੀ ਸੁਸਾਇਟੀ ਦੇ ਵਿੱਚ ਜਿਹੜੇ ਸੁਸਾਇਟੀ ਦੇ ਮੁੱਦੇ ਚੱਕਣ ਔਰ ਕੰਮ ਕਰਨ ਨਾ ਕਿ ਆਪਣੇ ਕਾਰੋਬਾਰ ਵਧਾਉਣ ਇਹਨਾਂ ਨੂੰ ਇੱਕ ਮੌਕਾ ਸੁਸਾਇਟੀ ਦਾ ਕੰਮ ਕਰਨ ਵਾਸਤੇ ਨਹੀਂ ਚਾਹੀਦਾ ਇਹਨਾਂ ਨੂੰ ਇੱਕ ਮੌਕਾ ਆਪਣੀਆਂ ਜਾਇਦਾਦਾਂ ਬਣਾਉਣ ਵਾਸਤੇ ਚਾਹੀਦਾ ਸੋ ਮੈਨੂੰ ਇਹ ਲੱਗਦਾ ਹੈ ਵੀ ਸਾਡੇ ਸਮਾਜ ਦੇ ਵਿੱਚ ਉਸ ਇਨਕਲਾਬੀ ਲਹਿਰ ਦੀ ਲੋੜ ਹੈ ਕਿ ਜਿਹੜੀ ਕਿ ਸਹੀ ਬੰਦਿਆਂ ਨੂੰ ਪਛਾਣਨ ਵੇਖੋ ਤੁਸੀਂ ਲੈਂਦੇ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਆਜ਼ਾਦ ਹੀ ਉਮੀਦਵਾਰ ਜਿਤਾਤੇ ਇਸ ਕਰਕੇ ਜਿਤਾਏ ਕਿਉਂਕਿ ਉਹਨਾਂ ਦੇ ਵਿੱਚ ਜਾਗਰੂਤਾ ਸੀਗੀ ਸੋ ਮੇਰੀ ਅੰਮ੍ਰਿਤਸਰ ਵਾਸੀਆਂ ਨੂੰ ਰਿਕੁਐਸਟ ਹੈ ਮੈਂ ਅੰਮ੍ਰਿਤਸਰ ਦੇ ਵਿੱਚ ਪਲੀ ਵੱਡੀ ਹੋਈ ਐ ਇੱਥੇ ਦੀ ਸਕੂਲਿੰਗ ਐ ਮੇਰੀ ਮੈਂ ਮੇਰੇ ਦਿਲ ਦੇ ਵਿੱਚ ਦਰਦ ਐ ਅੰਮ੍ਰਿਤਸਰ ਦੇ ਪ੍ਰਤੀ ਸੋ ਮੈਂ ਇਹੀ ਚਾਹੁੰਦੀ ਐ ਕਿ ਆਪਾਂ ਇੱਕ ਵਾਰੀ ਮੌਕਾ دیਏ ਆਜ਼ਾਦ ਉਮੀਦਵਾਰ ਨੂੰ ਵੀ ਅਸੀਂ ਮੌਕਾ دیਏ ਆਜ਼ਾਦ ਸੋਚ ਕਿਉਂਕਿ ਅਸੀਂ ਹਮੇਸ਼ਾ ਕਹਿੰਦੇ ਰਹਿੰਦੇ ਐ ਸਾਡਾ ਯੂਥ ਜੀ ਫੋਰਨ ਜਾ ਰਿਹਾ ਹੈ ਸਾਡਾ ਯੂਥ ਜੀ ਡਰੱਗਸ ਦੇ ਵਿੱਚ ਜਾ ਰਿਹਾ ਹੈ ਵੇਖੋ ਜਦੋਂ ਯੂਥ ਨੂੰ ਆਪਾਂ ਪੋਲਿਟਿਕਸ ਦੇ ਵਿੱਚ ਲੈ ਕੇ ਆਵਾਂਗੇ ਤਾਂ ਇਹਦੀ ਸਾਰੀਆਂ ਚੀਜ਼ਾਂ ਖਤਮ ਹੋਣਗੀਆਂ ਨਾ ਇਹ ਮੇਰੇ ਨਾਲ ਰੇਸ਼ਮ ਜੀ ਹੈ 27 ਸਾਲਾਂ ਦਾ ਮੁੰਡਾ ਹੈ ਔਰ ਮੈਨੂੰ ਲੱਗਦਾ ਹੈ ਕਿ ਜਦੋਂ ਇਹੀ ਜੀ ਸੋਚ ਵਾਲੇ ਮੁੰਡੇ ਅੱਗੇ ਆਉਣਗੇ ਸਾਡੇ ਸੋਸਾਇਟੀ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਐਮਐਲਏ ਦਾ ਮੁੰਡਾ ਹੀ ਐਮਐਲਏ ਬਣ ਸਕਦਾ ਹੈ ਮੰਤਰੀ ਦਾ ਮੁੰਡਾ ਹੀ ਮੰਤਰੀ ਬਣ ਸਕਦਾ ਹੈ ਐਮਪੀ ਦਾ ਮੁੰਡਾ ਹੀ ਐਮਪੀ ਬਣ ਸਕਦਾ ਹੈ ਇਹ ਜ਼ਰੂਰੀ ਨਹੀਂ ਹੈ ਇਹ ਸਾਡਾ ਦੇਸ਼ ਹੈ ਲੋਕਤੰਤਰ ਹੈ ਇੱਥੇ ਲੋਕਾਂ ਦੀ ਜਿਹੜੀ ਆਵਾਜ਼ ਹੈ ਨਾ ਚੰਗੇ ਚਿਹਰੇ ਚਾਹੀਦੇ ਆ ਸਾਨੂੰ ਪੋਲਿਟਿਕਸ ਦੇ ਵਿੱਚ ਕਿਉਂਕਿ ਮੈਨੂੰ ਲੱਗਦਾ ਹੈ ਕਿ ਪੋਲਿਟਿਸ਼ੀਅਨ ਜਿਹੜੇ ਨੇ ਉਹ ਪਬਲਿਕ ਸਰਵੰਟ ਹੁੰਦੇ ਨੇ ਤਨਖਾਹ ਮਿਲਦੀ ਆ ਉਹਨਾਂ ਨੂੰ ਗਵਰਨਮੈਂਟ ਵੱਲੋਂ ਸਾਡੇ ਕੰਮ ਕਰਨ ਲੱਗਿਆ ਸੋ ਮੈਂ ਅੰਮ੍ਰਿਤਸਰ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਵੇਖੋ ਇਸ ਵਾਰੀ ਵੋਟਾਂ ਦੇ ਵਿੱਚ ਸ਼ਰਾਬ ਦੀ ਬੋਤਲ ਪਿੱਛੇ ਆਪਣਾ ਜ਼ਮੀਰ ਨਾ ਵੇਚਿਓ ਸੂਟਾਂ ਪਿੱਛੇ ਆਪਣਾ ਜ਼ਮੀਰ ਨਾ ਵੇਚਿਓ ਇੱਕ ਚੰਗੀ ਸ਼ਖਸੀਅਤ ਨੂੰ ਆਪਣੀ ਕੀਮਤੀ ਵੋਟ ਪਾਓ ਉਹ ਹੀ ਕੀਮਤੀ ਵੋਟ ਨੇ ਤੁਹਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਆ ਨਹੀਂ ਤੇ ਅਸੀਂ ਪੰਜਾਬ ਨੂੰ ਦੇਖ ਲਿਆ ਕਿਨੇ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੈ ਅਸੀਂ ਲੀਡਰ ਦੇਖ ਲਏ ਨੇ ਆਪਾਂ ਆਪਣੀ ਜਿਵੇਂ ਤੁਸੀਂ ਪਿਛਲੀ ਵਾਰੀ ਝਾੜੂ ਨੂੰ ਲੈ ਕੇ ਆਏ ਸੀਗੇ ਅੰਦਰ ਖਾਤੇ ਤੁਸੀਂ ਵੋਟ ਪਾਈ ਸੀਗੀ ਮੈਂ ਨਹੀਂ ਕਹਿੰਦੀ ਵੀ ਤੁਸੀਂ ਖੋਲ੍ਹ ਕੇ ਚੱਲੋ ਬਹੁਤ ਸਾਰੇ ਲੋਕੀ ਹੁੰਦੇ ਨੇ ਜਿਨ੍ਹਾਂ ਨੇ ਕੰਮ ਲਏ ਹੁੰਦੇ ਨੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਅਸੀਂ ਤੇ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ ਅਸੀਂ ਤੇ ਸਿਸਟਮ ਤੋਂ ਅੱਕ ਚੁੱਕੇ ਹਾਂ ਔਰ ਬਹੁਤ ਸਾਰੇ ਲੋਕੀ ਆ ਕੇ ਮੈਨੂੰ ਕਹਿੰਦੇ ਵੀ ਐਸੀ ਤੇ ਮੈਂ ਆਕ ਚੁੱਕੇ ਹਾਂ ਹਨਾ ਬਟ ਮੈਂ ਕਹਿੰਦੀ ਹਾਂ ਨੋਟਾ ਦੱਬਨ ਤੋਂ ਚੰਗਾ ਹੈ ਆਜ਼ਾਦ ਉਮੀਦਵਾਰ ਨੂੰ ਵੋਟ ਪਾ ਦਿਓ ਕਿਤੇ ਨਾ ਕਿਤੇ ਜਾਗ ਲੱਗੂਗੀ ਸਾਡੀ ਸੋਸਾਇਟੀ ਦੇ ਵਿੱਚ ਸੋ ਜਿਹੜੇ ਸ਼ਬਦ ਬਾਕੀ ਮੈਂ ਜਿਹੜੀਆਂ ਗੱਲਾਂ ਆ ਮੈਂ ਇਹ ਕਹਿਣਾ ਚਾਹੁੰਦੀ ਆ ਵੇਖੋ ਜ਼ਰੂਰੀ ਨਹੀਂ ਹੁੰਦਾ ਕਿ ਵੋਟਾਂ ਦੇ ਵਿੱਚ ਖੜੇ ਹੋਣਾ ਤੇ ਜਿੰਨਾ ਜ਼ਰੂਰੀ ਹੈ ਜਦੋਂ ਤੁਸੀਂ ਕਾਗਜ਼ ਭਾਰਤੇ ਨਾ ਇੰਨੇ ਵੱਡੇ ਲੀਡਰਾਂ ਦੇ ਸਾਹਮਣੇ ਜਿਨ੍ਹਾਂ ਨੂੰ ਮੈਂ ਵੱਡਾ ਨਹੀਂ ਕਹਿੰਦੀ ਉਨਾਂ ਦੇ ਸਾਹਮਣੇ ਤੁਸੀਂ ਬਾਸ਼ ਚੁੱਕ ਲਈ ਨਾ ਅੱਖਾ ਚੱਖਾ ਪਾ ਕੇ ਕੁਐਸਚਨ ਖਚਨੇ ਸ਼ੁਰੂ ਕਰ ਦੇਣਾ ਉਸ ਦਿਨ ਹੀ ਤੁਹਾਡੀ ਜਿੱਤ ਹੋ ਜਾਂਦੀ ਹੈ ਔਰ ਬਹੁਤ ਸਾਰੇ ਸਾਡੀ ਨੌਜਵਾਨ ਪੀੜ੍ਹੀ ਨੂੰ ਐ ਲੱਗਦਾ ਹੈ ਇਲੈਕਸ਼ਨ 'ਚ ਬਹੁਤ ਪੈਸਾ ਲੱਗਦਾ ਹੈ ਜੀ ਇਲੈਕਸ਼ਨ 'ਨੀ ਅਸੀਂ ਲੜ ਸਕਦੇ ਅਸੀਂ ਕਿਵੇਂ ਲੜਾਂਗੇ ਅਸੀਂ ਕੀ ਕਰਾਂਗੇ ਅਸੀਂ ਲੀਡਰਾਂ ਦੇ ਸਾਹਮਣੇ ਸਾਨੂੰ ਟਿਕਟ ਨਹੀਂ ਮਿਲੀ ਬਹੁਤ ਸਾਰੇ ਲੋਕੀ ਭੱਜੇ ਫਿਰਦੇ ਆ ਸਾਨੂੰ ਪੈਸੇ ਪਿੱਛੇ ਪੈਸੇ ਦੇ ਕੇ ਟਿਕਟ ਮਿਲ ਜੂਗੀ ਵੇਖੋ ਜੀ ਤੁਹਾਨੂੰ ਆਪਣੇ ਸਮਾਜ ਵਾਸਤੇ ਸੋਚਣਾ ਪੈਣਾ ਹੈ ਸਾਨੂੰ ਟਿਕਟਾਂ ਦੀ ਲੋੜ ਨਹੀਂ ਹੈ ਸਰਕਾਰਾਂ ਅਸੀਂ ਲੋਕੀ ਬਣਾਉਨੇ ਆ ਅਸੀਂ ਲੋਕੀ ਤੋੜਦੇ ਆ ਸੋ ਆਪਾਂ ਨੂੰ ਆਪਣੇ ਜ਼ਮੀਰ ਨੂੰ ਜਗਾਉਣ ਦੀ ਲੋੜ ਹੈ ਹੋਰ ਕਿੰਨੇ ਕੁ ਟੇੜ ਤੱਕ ਆਪਾਂ ਆਪਣੀ ਜ਼ਮੀਨ ਨੂੰ ਮਾਰੀ ਰੱਖਾਂਗੇ ਬੱਚੇ ਬਾਹਰ ਚਲੇ ਗਏ ਸਾਡੇ ਅੱਧੇ ਨਸ਼ਿਆਂ ਦੇ ਵਿੱਚ ਰੁੱਲ ਗਏ ਤੁਸੀਂ ਵੇਖੋ ਪਿੰਡਾਂ ਦਾ ਕੀ ਹਾਲ ਹੈ ਲੋਕਾਂ ਦਾ ਕੀ ਹਾਲ ਹੈ ਇਸ ਟਾਈਮ ਦੇ ਉੱਤੇ ਆਪਾਂ ਕਿਤੇ ਨਾ ਕਿਤੇ ਤੇ ਫੁੱਲ ਸਟਾਪ ਲਾਈਏ ਨਾ ਕਿਤੇ ਕਿਤੇ ਆਪਾਂ ਨੂੰ ਫੁੱਲ ਸਟਾਪ ਲਾਉਣ ਦੀ ਲੋੜ ਹੈ ਕਿਤੇ ਨਾ ਕਿਤੇ ਆਪਣੇ ਆਪ ਨੂੰ ਕੁਐਸਚਨ ਕਰਨ ਦੀ ਲੋੜ ਹੈ ਕਿ ਆਪਾਂ ਕੀ ਇਹ ਸਮਾਜ ਨੂੰ ਚੰਗਾ ਨਹੀਂ ਬਣਾਉਣਾ ਚਾਹੁੰਦੇ ਕੀ ਅਸੀਂ ਵਧੀਆ ਸਮਾਜ ਨਹੀਂ ਸਿਰਜਣਾ ਚਾਹੁੰਦੇ ਕੀ ਸਾਨੂੰ ਬਰਾਬਰਤਾ ਦਾ ਸਮਾਜ ਨਹੀਂ ਚਾਹੀਦਾ ਜਿੱਥੇ ਊਚ ਨੀਚ ਨਾ ਹੋਵੇ ਜਿੱਥੇ ਕਾਸਟਿਜ਼ਮ ਨਾ ਹੋਵੇ ਜਿੱਥੇ ਸਾਰੇ ਭਰਾ ਇਕੱਠੇ ਹੋ ਕੇ ਇੱਕ ਆਜ਼ਾਦੀ ਦਾ ਬੀਜ ਲਾਉਣ ਜਿਵੇਂ ਭਗਤ ਸਿੰਘ ਜੀ ਦੀ ਸੋਚ ਸੀਗੀ ਸ਼ਹੀਦ ਆਲਮ ਉਦਮ ਸਿੰਘ ਜੀ ਦੀ ਸੋਚ ਸੀਗੀ ਚੰਦਰ ਸ਼ੇਖਰ ਆਜ਼ਾਦ ਦੀ ਸੋਚ ਸੀਗੀ ਸਾਡੀ ਇਹ ਸੋਚ ਹੈ ਕਿ ਜਦੋਂ ਸਾਡਾ ਯੂਥ ਪੜਿਆ ਲਿਖਿਆ ਅੱਗੇ ਆਊਗਾ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਖੜੀਆਂ ਕਰਾਂਗੇ ਜਿਦੇ ਵਿੱਚ ਪੜਨੀਆਂ ਕਿਤਾਬਾਂ ਹੋਣਗੀਆਂ ਬੱਚੇ ਸਾਡੇ ਇਤਿਹਾਸ ਨੂੰ ਪੜ੍ਹਣਗੇ ਮੌਜੂਦਾ ਸਿਸਟਮ ਨੂੰ ਪੜ੍ਹਣਗੇ ਤਾਂ ਕਿ ਉਹਨਾਂ ਨੂੰ ਪਤਾ ਹੋਊਗਾ ਸੋਸਾਇਟੀ ਦੇ ਵਿੱਚ ਹੋ ਕੀ ਰਿਹਾ ਹੈ ਅਸੀਂ ਆਪਣੇ ਬਜ਼ੁਰਗਾਂ ਦੇ ਗੋਡੀ ਹੱਥ ਨਹੀਂ ਲਵਾਵਾਂਗੇ ਤੁਸੀਂ ਵੇਖੋ ਕਿੱਡੀ ਸ਼ਰਮਨਾਕ ਗੱਲ ਹੈ ਕਿ ਸਾਡੇ ਜਿਹੜੇ ਬਜ਼ੁਰਗ ਹੈ ਉਹ ਮੰਤਰੀਆਂ ਦੇ ਬੱਚਿਆਂ ਨੂੰ ਵੀ ਗੋਡੀ ਹੱਥ ਲਾਉਂਦੇ ਨੇ ਇਹ ਬਹੁਤ ਸਾਰੀਆਂ ਗਲਤ ਗੱਲਾਂ ਹੈ ਸਾਨੂੰ ਨਹੀਂ ਚੰਗੀਆਂ ਲੱਗਦੀਆਂ ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਐਮਐਲਏ ਨੂੰ ਤਨਖਾਹ ਮਿਲਦੀ ਹੈ ਉਹ ਪਬਲਿਕ ਸਰਵੰਟ ਹੈ ਇੱਕ ਐਮਪੀ ਨੂੰ ਤਨਖਾਹ ਮਿਲਦੀ ਉਹਨੂੰ ਕਾਰ ਮਿਲਦਾ ਹੈ ਉਹਨੂੰ ਗੱਡੀ ਚ ਤੇਲ ਪਾਉਣ ਲਈ ਮਿਲਦਾ ਉਹਨੂੰ ਸਿਕਿਉਰਿਟੀ ਮਿਲਦੀ ਹੈ ਉਹਦਾ ਫਰਜ਼ ਬੰਦਾ ਐਮਪੀ ਫੰਡ ਦੇ ਵਿੱਚ ਜਿਹੜਾ ਸਾਡੇ ਜਿਹੜੀ ਇੱਥੇ ਡਿਵੈਲਪਮੈਂਟ ਕਰੇ ਕਿੰਨਾ ਫੰਡ ਆਂਦਾ ਕਿਤੇ ਦੱਸੋ ਮੈਨੂੰ ਅੰਮ੍ਰਿਤਸਰ ਦੇ ਵਿੱਚ ਕਿਹੜੇ ਪਿੰਡ ਦੇ ਵਿੱਚ ਤਰੱਕੀ ਹੋਈ ਹੈ ਹੁਣ ਜਦੋਂ ਇਲੈਕਸ਼ਨ ਦਾ ਟਾਈਮ ਆ ਗਿਆ ਹੁਣ ਲੋਕੀ ਕਹਿੰਦੇ ਸਾਡੇ ਗਲੀ ਨਹੀਂ ਬਣੀ ਜੀ ਹੁਣ ਦੋਆਂ ਦਿਨਾਂ ਦੇ ਵਿੱਚ ਗਲੀ ਬਣ ਰਹੀ ਹੈ ਹੁਣ ਦੋਆਂ ਦਿਨਾਂ ਦੇ ਵਿੱਚ ਲੋਕ ਪੈ ਰਹੀ ਹੈ ਵੋਟਾਂ ਦੇ ਭੁੱਖੇ ਐ ਕੁਰਸੀ ਦੇ ਭੁੱਖੇ ਐ ਲੋਕੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਅਸੀਂ ਕੁਝ ਨਹੀਂ ਕੀਤਾ ਫਿਰ ਵੀ ਅਸੀਂ ਆ ਕੇ ਸਾਹਮਣੇ ਬੇਸ਼ਰਮਾ ਵਾਂਗੂ ਵੋਟਾਂ ਮੰਗ ਰਹੇ ਹਾਂ ਸੋ ਮੈਂ ਕਹਿੰਨੀ ਆ ਲੋਕਾਂ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਆਪਣੀ ਧੀ ਸਮਝ ਕੇ ਪੋਲ ਚੋਕ ਮਾਫ ਕਰਿਓ ਪਰ ਇਹ ਰਿਕੁਐਸਟ ਆ ਤੁਹਾਡੇ ਅੱਗੇ ਵੇਖੋ ਮੈਂ ਹਮੇਸ਼ਾ ਚੰਗੇ ਇਨਸਾਨ ਦੀ ਇਮਾਨਦਾਰ ਇਨਸਾਨ ਦੀ ਸਪੋਰਟ ਕਰੂੰਗੀ ਅੱਜ ਰੇਸ਼ਮ ਹੈ ਰੇਸ਼ਮ ਨੇ ਕਿਹਾ ਕਿ ਮੈਮ ਮੇਰੀ ਸਪੋਰਟ ਕਰੋ ਮੈਂ ਐ ਨਹੀਂ ਦੇਖਿਆ ਕਿ ਇਹ ਕਿਸੇ ਮੰਤਰੀ ਦਾ ਮੁੰਡਾ ਹੈ ਮੈਂ ਇਹ ਨਹੀਂ ਦੇਖਿਆ ਕਿ ਇਹ ਕਿੰਨਾ ਅਮੀਰ ਹੈ ਇਲੈਕਸ਼ਨ ਤੇ ਪੈਸੇ ਲਾ ਸਕਦਾ ਹੈ ਕਿ ਨਹੀਂ ਲਾ ਸਕਦਾ ਮੈਂ ਇਹ ਨਹੀਂ ਦੇਖਿਆ ਕਿ ਇਹਦੇ ਪਿੱਛੇ ਕਿਹੜੀ ਪਾਰਟੀ ਨੇ ਇਹਨੂੰ ਟਿਕਟ ਦਿੱਤੀ ਹੈ ਜਾਂ ਪ੍ਰਧਾਨ ਜੀ ਦਿੱਤੀ ਹੈ ਮੇਰਾ ਜ਼ਮੀਰ ਜਾਗਦਾ ਹੈ ਮੈਨੂੰ ਲੱਗਦਾ ਇੱਕ ਆਮ ਘਰ ਦਾ ਮੁੰਡਾ ਵੀ ਅੱਗੇ ਆ ਸਕਦਾ ਹੈ ਕੱਲੀ ਆਮ ਆਦਮੀ ਪਾਰਟੀ ਜਿਹੜੀ ਆ ਆਮ ਆਦਮੀ ਪਾਰਟੀ ਨਹੀਂ ਰਹਿ ਗਈ ਉਹਦੇ ਵਿੱਚ ਤੇ ਨਾ ਨਿਤ ਦਿਨ ਸਰੋਪੇ ਪੈ ਰਹੇ ਨੇ ਕਦੀ ਕਾਲੀ ਦਲ ਵਾਲੇ ਆ ਰਹੇ ਨੇ ਕਦੀ ਕਾਂਗਰਸੀ ਆ ਰਹੇ ਨੇ ਉਹ ਆਮ ਆਦਮੀ ਪਾਰਟੀ ਨੂੰ ਜਿੱਤੇ ਅਸੀਂ ਵਿਸ਼ਵਾਸ ਕੀਤਾ ਸੀਗਾ ਜਿੰਨੂੰ ਅਸੀਂ ਸਮਝ ਦੇ ਸੀਗੇ ਐਸੇ ਕਰਕੇ ਮੈਂ ਕਹਿ ਰਹੀ ਹਾਂ ਮੈਂ ਪਾਰਟੀਬਾਜੀ ਤੋਂ ਉੱਤੇ ਉੱਠ ਕੇ ਹਮੇਸ਼ਾ ਸਾਰਿਆਂ ਦੀ ਸਪੋਰਟ ਕੀਤੀ ਹੈ ਕਿਉਂਕਿ ਮੈਨੂੰ ਇਹ ਲੱਗਦਾ ਪੰਨੇ ਉਂਗਲਾ ਇੱਕ ਬਰਾਬਰ ਨਹੀਂ ਹੁੰਦੀਆਂ ਆਪਣੇ ਹੱਕ ਜੀ ਨਹੀਂ ਹੁੰਦੀਆਂ ਆਪਣੇ ਸਮਾਜ ਜੀ ਨਹੀਂ ਹੁੰਦੀਆਂ ਜਿਹੜੀਆਂ ਚੰਗੀਆਂ ਸ਼ਕਤੀਆਂ ਆ ਉਹ ਅਸੀਂ ਚਾਹੁੰਦੇ ਆ ਵੈਲ ਐਜੂਕੇਟਿਡ ਲੋਕੀ ਸਾਡੇ ਕੋਲ ਹੋਣੇ ਚਾਹੀਦੇ ਆ ਬਾਕੀ ਮੈਂ ਬਹੁਤ ਕੁਝ ਬੋਲਿਆ ਮੈਂ ਚਾਹੁੰਦੀ ਆ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਹਨਾ ਰੇਸ਼ਮ ਤੁਸੀਂ ਇਹਦੀ ਸੋਚ ਨੂੰ ਵੀ ਚਲਾਓ ਤੁਹਾਡੀ ਕਮਲ ਸਿੰਘਾਂ ਦੀ ਆਵਾਜ਼ ਬੁਲੰਦ ਕੀਤੀ ਬਿਲਕੁਲ ਕਰਾਂਗੀ ਬਿਲਕੁਲ ਕਰਾਂਗੀ ਅਸੀਂ ਰੇਸ਼ਮ ਹੁਣ ਸਾਡੇ ਨਾਲ ਗਏ ਸੀਗੇ ਮੇਰੇ ਮਾਸਟਰ ਜੀ ਸਰਦਾਰ ਵਿਅੰਨ ਸਿੰਘ ਮੇਜੋ ਜਨਸ਼ੀਬ ਸਿੰਘ ਦੇ ਬ੍ਰਦਰ ਅਸੀਂ ਇੱਥੋਂ ਬਸਾਂ ਵੀ ਲੈ ਕੇ ਗਏ ਸੀਗੇ ਬੰਦੀ ਸਿੰਘਾਂ ਵਾਸਤੇ ਅਸੀਂ ਉੱਥੇ ਆਵਾਜ਼ ਰੱਖਣ ਗਏ ਸੀਗੇ ਅਜ ਮੰਦਭਾਗੀ ਗੱਲ ਹੈ ਕਿ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਉਹ ਖਾਲੀ ਪਿਆ ਜਿੱਥੇ ਕਿ ਲੋਕੀ ਹੋਣੇ ਚਾਹੀਦੇ ਆ ਉੱਥੇ ਲੋਕੀ ਨਹੀਂਗੇ ਮੈਂ ਇਨਫੈਕਟ ਪਿੱਛੇ ਮੈਨੂੰ ਅਮਰਿਤਪਾਲ ਜੀ ਦੇ ਫਾਦਰ ਮਿਲੇ ਸੀਗੇ ਯੂਨੀਵਰਸਿਟੀ ਇੱਕ ਪ੍ਰੋਟੈਸਟ ਕੀਤਾ ਸੀਗਾ ਆਪਾਂ ਆਪਣੇ ਭਰਾ ਦਾ ਸ਼ੁਭਦਾ ਪਰ ਉੱਥੇ ਵੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਅੰਕਲ ਇਹ ਮੋਰਚਾ ਇੱਥੇ ਨਾ ਲਾਓ ਦਰਬਾਰ ਸਾਹਿਬ ਦੇ ਬਾਹਰ ਇਹ ਮੋਰਚਾ ਉੱਥੇ ਹੋਣਾ ਚਾਹੀਦਾ ਹੈ ਮੁਹੱਲੇ ਜਿੱਥੇ ਬਾਕੀ ਬੰਦੀ ਸਿੰਘਾਂ ਦਾ ਵੀ ਮੋਰਚਾ ਲੱਗਾ ਹੈ ਉਹ ਸਾਡੇ ਭਰਾ ਪਤਾ ਨਹੀਂ ਕਿੰਨੇ ਸਾਲਾਂ ਤੋਂ ਜੇਲ੍ਹਾਂ ਦੇ ਅੰਦਰ ਹੈ ਇਟਸ ਨਾਟ ਅਬਾਊਟ ਕਿ ਕੋਈ ਖਾਲਿਸਤਾਨ ਦੀ ਗੱਲ ਕਰਦਾ ਕੋਈ ਕਿਹਦੀ ਗੱਲ ਕਰਦਾ ਮੈਂ ਕਹਿੰਦੀ ਆ ਕਿ ਇਨਹਿਊਮਨ ਐਕਟੀਵਿਟੀ ਨਹੀਂ ਹੋਣੀ ਚਾਹੀਦੀ ਜਦੋਂ ਕਿਸੇ ਇਨਸਾਨ ਦੀ ਸਜ਼ਾ ਪੂਰੀ ਹੋ ਜੇ ਉਹਨੂੰ ਬਾਹਰ ਆਉਣਾ ਚਾਹੀਦਾ ਹੈ ਹਰ ਇੱਕ ਇਨਸਾਨ ਦਾ ਹੱਕ ਹੈ ਸਜ਼ਾ ਪੂਰੀ ਕਰਕੇ ਬਾਹਰ ਆਉਣਾ ਇੱਥੇ ਕਿੰਨੇ ਗੈਂਗਸਟਰ ਨੇ ਜਿਨ੍ਹਾਂ ਨੂੰ ਗਵਰਨਮੈਂਟਸ ਨੇ ਸਪੋਰਟ ਦਿੱਤੀ ਹੋਈ ਹੈ ਕਿੰਨੇ ਲੋਕੀ ਯੂਜ਼ ਕਰਦੇ ਨੇ ਆਪਾਂ ਨੂੰ ਸਾਰਾ ਕੁਝ ਪਤਾ ਹੈ ਸਾਰੀਆਂ ਗੱਲਾਂ ਦਾ ਕੀ ਗੱਲ ਉਹਨਾਂ ਦਾ ਵੀ ਹੱਕ ਬੰਦਾ ਹੈ ਬਾਹਰ ਆਉਂਦਾ ਉਹਨਾਂ ਦੀ ਵੀ ਅਸੀਂ ਆਵਾਜ਼ ਰੱਖਦੇ ਆਂ ਅਸੀਂ ਹਰ ਇੱਕ ਇਨਸਾਨ ਦੀ ਆਵਾਜ਼ ਰੱਖਦੇ ਆਂ ਮੈਂ ਕ੍ਰਿਸਚੀਅਨ ਕਮਿਊਨਿਟੀ ਦੀ ਆਵਾਜ਼ ਵੀ ਰੱਖੀ ਸੀਗੀ ਉਦੋਂ ਜਦੋਂ ਅੰਮ੍ਰਿਤਪਾਲ ਜੀ ਨੇ ਸਟੇਟਮੈਂਟ ਦਿੱਤੀ ਸੀਗੀ ਮੈਂ ਉਹਨਾਂ ਦੀ ਵੀ ਰੱਖੀ ਸੀਗੀ ਕਿਉਂਕਿ ਆਪਣੇ ਬੱਚੇ ਜਿੰਨੇ ਵੀ ਬਾਹਰ ਐ ਇਸ ਟਾਈਮ ਅਮਰੀਕਾ ਬੈਠੇ ਨੇ ਕੈਨੇਡਾ ਬੈਠੇ ਨੇ ਕਈ ਕੰਟਰੀਆਂ ਦੇ ਵਿੱਚ ਬੈਠੇ ਨੇ ਕੀ ਗੱਲ ਉੱਥੇ ਕ੍ਰਿਸਚੀਅਨ ਕਮਿਊਨਿਟੀ ਆ ਨਾ ਉਹ ਸਾਡੇ ਬੱਚਿਆਂ ਨੂੰ ਜੌਬਸ ਵੀ ਦਿੰਦੇ ਨੇ ਸਾਡੇ ਬੱਚਿਆਂ ਦੀ ਕਦਰ ਵੀ ਕਰਦੇ ਨੇ ਕੀ ਗੱਲ ਜੀ ਆਪਾਂ ਉਹਨਾਂ ਦੇ ਖਿਲਾਫ ਬੋਲਾਂਗੇ ਉਹ ਸਾਡੇ ਬੱਚਿਆਂ ਨੂੰ ਵੀ ਡਿਸਟਰਬ ਕਰਨਗੇ ਉੱਥੇ ਸੋ ਆਪਾਂ ਨੂੰ ਆਪਣੇ ਪੰਜਾਬ ਦੇ ਵਿੱਚ ਇੱਕ ਭਾਈਚਾਰਕ ਸਾਂਝ ਬਣਾਉਣ ਦੀ ਲੋੜ ਹੈ ਆਪਾਂ ਨੂੰ ਤੇਰ ਮੇਰ ਨਹੀਂ ਰੱਖਣ ਦੀ ਲੋੜ ਨਾ ਰੱਖਣ ਦੀ ਲੋੜ ਹੈ ਕਿਹੜਾ ਧਰਮ ਹੈ ਵੇਖੋ ਅਸੀਂ ਬਾਬੇ ਨਾਨਕ ਨੂੰ ਮੰਨਦੇ ਆਂ ਹਨਾ ਮੈਂ ਕਹਿੰਨੀ ਆਂ ਵੀ ੴ ਸਤਨਾਮ ਕਰਤਾ ਪੁਰਖ ਠੀਕ ਹੈ ਆਪਾਂ ਵਾਸਤੇ ਸਾਰੇ ਬਰਾਬਰ ਨੇ ਸਾਰਿਆਂ ਦੀ ਰਿਕੁਐਸਟ ਰਿਸਪੈਕਟ ਕਰੋ ਔਰ ਸਾਰਿਆਂ ਦੇ ਜਿਹੜੇ ਮੁੱਦੇ ਨੇ ਉਹ ਅੱਗੇ ਰੱਖਣੇ ਚਾਹੀਦੇ ਨੇ ਭਾਵੇਂ ਸਾਡਾ ਮਜ਼ਦੂਰ ਭਾਈਚਾਰਾ ਉਹਨਾਂ ਦੇ ਮੁੱਦੇ ਵੀ ਰੱਖਣੇ ਚਾਹੀਦੇ ਨੇ ਇਨਫੈਕਟ ਮੈਂ ਬਹੁਤ ਛੇਤੀ ਉਹਦੇ ਉੱਤੇ ਇੱਕ ਫਿਲਮ ਵੀ ਕਰ ਰਹੀ ਹਾਂ ਮਜ਼ਦੂਰਾਂ ਦੇ ਉੱਤੇ ਜਿਹੜਾ 33% ਪਿੰਨਾਂ ਦੇ ਵਿੱਚ ਦੇਣਾ ਚਾਹੀਦਾ ਕਿਉਂਕਿ ਇਹ ਮੁੱਦਿਆਂ ਨੂੰ ਬਹੁਤ ਘੱਟ ਲੋਕੀ ਚੁੱਕਦੇ ਨੇ ਔਰ ਮੈਨੂੰ ਲੱਗਦਾ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਹ ਜਿਹੇ ਫਿਲਮਾਂ ਕਰਨਗੀ ਤੇ ਨੇ ਚੱਲਣ ਗਿਆ ਕਿਉਂਕਿ ਕਮਰਸ਼ੀਅਲ ਸਿਨੇਮਾ ਚੱਲਦਾ ਹੈ ਬਟ ਮੈਨੂੰ ਲੱਗਦਾ ਹੈ ਸਮਾਜ ਵਾਸਤੇ ਵੀ ਕੁਝ ਸਾਡੀ ਦੇਣ ਹੋਣੀ ਚਾਹੀਦੀ ਹੈ ਸਮਾਜ ਦੇ ਮੁੱਦੇ ਵੀ ਆਪਣੀਆਂ ਫਿਲਮਾਂ ਦੇ ਵਿੱਚ ਆਉਣੇ ਚਾਹੀਦੇ ਆ ਤਾਂ ਦੀ ਲੋਕਾਂ ਨੂੰ ਥੋੜੀ ਜੀ ਜਾਗਰੂਤਾ ਆਉਗੀ ਕਿ ਕਿਹੜੀ ਕਿਹੜੀ ਚੀਜ਼ ਵਾਸਤੇ ਕਿਹੜਾ ਕਿਹੜਾ ਬੰਦੇ ਜਿਹੜੇ ਉਹ ਸਟਰਗਲ ਕਰ ਰਹੇ ਆ ਸੋ ਮੈਂ ਚਾਹੁੰਨੀ ਆ ਵੀ ਰੇਸ਼ਮ ਕੋਈ ਗੱਲ ਰੱਖ ਫਾਉਂਡੇਸ਼ਨ ਤੁਸੀਂ ਵੀ ਜੀ ਕੇ ਫਤਹਿ ਵੇਖੋ ਸਭ ਤੋਂ ਪਹਿਲਾਂ ਤੇ ਮੈਂ ਇੱਕ ਬੇਨਤੀ ਕਰਦਾ ਕਿ ਸਾਰੇ ਪੰਜਾਬ ਵਾਸੀਆਂ ਨੂੰ ਜਿੱਦਾਂ ਸਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਦੋ ਪਾਰਟੀਆਂ ਨੇ ਅੱਜ ਤੱਕ ਰਾਜ ਕੀਤਾ ਆ ਉਹੋ ਹੀ ਸਦਾ ਰਾਜ ਕਰਦੀਆਂ ਰਹੀਆਂ ਨੇ ਉਹਨਾਂ ਦੀ ਕੀ ਅੰਡਰਸਟੈਂਡਿੰਗ ਨਹੀਂ ਆਪਸ ਦੇ ਵਿੱਚ ਹੁਣ ਤੀਸਰੀ ਪਾਰਟੀ ਜਦੋਂ ਆਈ ਆਪਾਂ ਵੀ ਉਹਨਾਂ ਦਾ ਸਮਰਥਨ ਕੀਤਾ ਖੁੱਲ੍ਹ ਕੇ ਕੀਤਾ 2014 ਤੋਂ ਆਪਾਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸੀ ਪਰ ਜਦੋਂ ਆਪਾਂ ਵੇਖਿਆ ਕਿ ਬਦਲਾਅ ਤੇ ਜਿਹੜਾ ਆਪਾਂ ਸਮਾਜ ਦੇ ਵਿੱਚ ਬਦਲਾਅ ਵਾਸਤੇ ਵੋਟਾਂ ਪਾਈਆਂ ਸੀ ਪਰ ਜਿਹੜਾ ਬਦਲਾਅ ਉਹ ਇਹਨਾਂ ਦੇ ਘਰਾਂ ਝੋਂ ਲੱਗ ਪਿਆ ਆ ਜਿੱਦਾਂ ਕਾਂਗਰਸੀ ਕਾਲੀਆਂ ਦੇ ਘਰਾਂ 'ਚ ਬਦਲਾਅ ਹੁੰਦਾ ਸੀ ਹੁਣ ਇਹ ਆਮ ਆਦਮੀ ਪਾਰਟੀ ਵਾਲੇ ਲੀਡਰਾਂ ਦੇ ਮੰਤਰੀਆਂ ਦੇ ਘਰਾਂ 'ਚ ਬਦਲਾਅ ਲੱਗ ਪਿਆ ਹੈ ਇਸ ਕਰਕੇ ਆਖ ਕੇ ਅਸੀਂ ਇਹ ਸਟੈਪ ਸਾਨੂੰ ਜੁਕਣਾ ਪਿਆ ਆ ਅਸੀਂ ਇਹਨਾਂ ਦੇ ਸਾਹਮਣੇ ਜਿੱਦਣ ਕਾਗਜ਼ ਭਰਾਂਗੇ ਸਾਡੀ ਉਦਣ ਹੀ ਦਿੱਤਾ ਕਿੰਨੇ ਮਸਲੇ ਅੰਮ੍ਰਿਤਸਰ ਦੇ ਵਿੱਚ ਆ ਪਿਛਲੇ ਸਮੇਂ 'ਚ ਵੀ ਕੁੱਲੀ ਕੱਢ ਦਿੱਤੇ ਗਿਆ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਥੋੜੇ ਦਿਨ ਪਹਿਲਾਂ ਮੈਂ ਨਾਲੇ ਦੀ ਗੱਲ ਕੀਤੀ ਆ ਤੇ ਸਾਡੇ ਐਮਪੀ ਸਾਹਿਬ ਨਾਲੇ ਤੇ ਵੀ ਪਹੁੰਚ ਗਿਆ ਕੀ ਗੱਲ 5 ਸਾਲ ਤੱਕ ਇਹਨਾਂ ਨੂੰ ਨਾਲਾ ਨਹੀਂ ਦਿਖਿਆ 5 ਸਾਲ ਇਹ ਟਰਮ ਇਹਨਾਂ ਦੀ ਰਹੀ ਆ 2 ਸਾਲੇ ਪਹਿਲਾਂ ਰਹਿ ਆ ਉਦੋਂ ਇਹਨਾਂ ਨੂੰ ਨਾਲਾ ਨਹੀਂ ਦਿਖਿਆ ਉੱਤੇ ਨਾਲੇ ਦੇ ਦਫਤਰ ਇਹਨਾਂ ਦਾ ਅੱਜ ਮੈਂ ਵੇਖਦਾ ਕਈ ਵਾਰੀ ਲੰਘਦਾ ਰਾਤ 10-10 ਵਜੇ ਤੱਕ ਇਹਨਾਂ ਦੇ ਦਫਤਰ ਖੁੱਲੇ ਆ ਪਹਿਲਾਂ ਜਦੋਂ ਅਸੀਂ ਲੰਗੀ ਦਾ ਸੀ ਸਾਡਾ ਸੇਮ ਉਧਰ ਹੀ ਰਸਤਾ ਆ ਪਹਿਲਾਂ ਲੰਗੀ ਦਾ ਹੀ ਇਹਨਾਂ ਦੇ ਦਫਤਰਾਂ ਦੇ ਵਿੱਚ ਮੈ ਐ ਲੱਗਦਾ ਸੀ ਕਿ ਇੱਥੇ ਕੋਈ ਆ ਹੀ ਨਹੀਂ ਸਕਦਾ 5 ਸਾਲ ਦਫਤਰ ਬੰਦ ਪੈ ਰਹੇ ਨੇ ਅੱਜ ਸਾਡੇ ਘੋਲੇ ਭਾਲੇ ਲੋਕ ਆ ਜਿਹੜੇ ਵਿਚਾਰੇ ਜਿਹੜੇ ਕਈ ਜਗ੍ਹਾ ਤੇ ਝਗੜੇ ਹੋਏ ਸੀ ਇਹਨਾਂ ਨੇ ਰੋਕ ਕੇ ਰੱਖੇ ਹੀ ਹੁਣ ਉਹ ਰਾਜੀ ਨਾਮੇ ਕਰਾਉਣ ਲੱਗ ਪਏ ਆ ਗੁਰਦੁਆਰਿਆਂ ਦੇ ਵਿੱਚ ਝਗੜੇ ਹੀ 44 ਲੱਗੀਆਂ ਸੀ 306 ਦੇ ਪਰਚੇ ਹੋਏ ਸੀ ਇਹਨਾਂ ਲੀਡਰਾਂ ਨੇ ਕਰਾਏ ਸੀ ਉਹ ਹੁਣ ਰਾਜੀ ਨਾਮੇ ਵੀ ਹੁੰਦੇ ਇਹਨਾਂ ਦੇ ਦਫਤਰਾਂ ਦੇ ਵਿੱਚ ਸੋ ਮੇਰੀ ਲੋਕਾਂ ਨੂੰ ਇਹੋ ਬੇਨਤੀ ਆ ਜਿਹੜੇ ਆ ਆਖਰੀ 10 20 ਦਿਨ ਹੁੰਦੇ ਆ ਨਾ ਉਹਨਾਂ ਦੇ ਵਿੱਚ ਜਾ ਕੇ ਇਹਨਾਂ ਦੇ ਪਿੱਛੇ ਨਾ ਲੱਗਿਆ ਕਰੋ ਇਹ ਸਾਨੂੰ ਵਰਤਦੇ ਆ ਜਦੋਂ ਪਿੰਡਾਂ ਦੇ ਵਿੱਚ ਝਗੜੇ ਹੁੰਦੇ ਆ ਇਹ ਇਕੱਠੇ ਬਹਿ ਕੇ ਇਕੱਠੇ ਬਹਿ ਕੇ ਪਾਰਟੀਆਂ ਕਰਦੇ ਆ ਇੱਕ ਦੂਜੇ ਨਾਲ ਕਹਿੰਦੇ ਆ ਕਿ ਸਾਡੀਆਂ ਵੋਟਾਂ ਪੱਕੀਆਂ ਹੁੰਦੀਆਂ ਆ ਸਾਨੂੰ ਤੇ ਇਹਨਾਂ ਨੇ ਮਰਨ ਤੋਂ ਬਾਅਦ ਵੀ ਨਹੀਂ ਪਿੰਡਾਂ 'ਚ ਇਕੱਠੇ ਰਹਿਣ ਦਿੱਤਾ ਸਾਡੇ ਸ਼ਮਸ਼ਾਨ ਵੱਖਰੇ ਵੱਖਰੇ ਕਰਾਤੇ ਪਿੰਡਾਂ 'ਚ ਤੁਸੀਂ ਇੱਕ ਇੱਕ ਪਿੰਡ 'ਚ ਆ ਕੇ ਵੇਖੋ ਹਜ਼ਾਰ ਹਜ਼ਾਰ ਵੋਟ ਆ ਪੰਜ ਪੰਜ ਛੇ ਛੇ ਸ਼ਮਸ਼ਾਨ ਘਾਟਿਆ ਤੁਸੀਂ ਕਿੰਨਾ ਕਰਕੇ ਆ ਲੀਡਰਾਂ ਕਰਕੇ ਆਪ ਇਹ ਇੱਕ ਦੂਜੇ ਵੱਲ ਵਿਆਹ ਕਰਾਉਂਦੇ ਆ ਆਪਣੇ ਬੱਚਿਆਂ ਬੱਚੀਆਂ ਦੇ ਆਪੇ ਰਿਸ਼ਤੇ ਪੱਕੇ ਕਰਦੇ ਇੱਕ ਦੂਜੇ ਵੱਲ ਆਪ ਪੋਲੀਟੀਕਲ ਆਪਣਾ ਸਾਰਾ ਸਟਰੋਂਗ ਕਰਨ ਵਾਸਤੇ ਸਾਨੂੰ ਪਿੰਡਾਂ 'ਚੇ ਲੜਾਵਾਂ ਲਾ ਕੇ ਮਾਰਦੇ ਲੱਗੇ ਆ ਸੋ ਮੇਰੀ ਇਹੋ ਹੀ ਬੇਨਤੀ ਆ ਹੋਰ ਵੀ ਜਿੰਨੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਵੀ ਆਪ ਗਾਂ ਵਿਧਾਨ ਸਭਾ ਦੀ ਇਲੈਕਸ਼ਨ ਵੀ ਆਉਂਦੀ ਆ ਮੈਂ ਤੇ ਉੱਥੇ ਵੀ ਬੇਨਤੀ ਕਰੂੰਗਾ ਆਪਣੇ ਨੌਜਵਾਨਾਂ ਭਰਾਵਾਂ ਨੂੰ ਵੀ ਗਾਂ ਆਓ ਤੁਸੀਂ ਕਾਗਜ਼ ਭਰੋ ਸਾਨੂੰ ਪੈਸੇ ਦੀ ਨਹੀਂ ਲੋੜ ਜਦੋਂ ਆਮ ਆਦਮੀ ਪਾਰਟੀ ਆਈ ਹੀ ਚਲੋ ਉਹਨਾਂ ਦੀ ਸੋਚਣ ਜਦੋਂ ਸਾਨੂੰ ਨਹੀਂ ਹੀ ਪਤਾ ਕੀ ਉਹਨਾਂ ਦੇ ਅੰਦਰ ਕੀ ਆ ਜੋ ਉਹਨਾਂ ਨੇ ਸ਼ਬਦ ਸਾਹ ਦੇ ਸਾਹਮਣੇ ਰੱਖੇ ਆਪਾਂ ਜੁੜੇ ਆਪਾਂ ਫੰਡ ਤੋਂ ਬਿਨਾਂ ਸਾਡੇ ਪਿੰਡਾਂ ਚੋਂ ਵੀ ਆਮ ਆਗੂ ਪਾਰਟੀ ਚੁਕਾਈ ਆ ਸੋ ਆਪਾਂ ਵੀ ਫੰਡ ਤੋਂ ਬਿਨਾਂ ਹੀ ਦਿੱਤਾਂਗੇ ਸਾਡੇ ਕੋ ਕੋਈ 2 ਨੰਬਰ ਦੇ ਪੈਸੇ ਤੇ ਹੈ ਨਹੀਂ ਇੰਨਾ ਮੰਮੂ ਇੱਕ ਮੇਰੀ ਇਹ ਵੀ ਬੇਨਤੀ ਆ ਕਿ ਜਿਹੜੇ ਲੀਡਰ ਆ ਚਾਹੇ ਉਹ ਐਮਪੀ ਆ ਚਾਹੇ ਉਹ ਮੰਤਰੀ ਆ ਚਾਹੇ ਉਹ ਐਮਐਲਏ ਆ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾਵੇ 2-2 ਏਕੜ ਵਾਲੇ ਜਿਹੜੇ ਬੰਦੇ ਆ ਉਹਨਾਂ ਕੋ ਅੱਜ ਹਜ਼ਾਰ-ਹਜ਼ਾਰ ਕਰੋੜ ਦੀ ਪ੍ਰਾਪਰਟੀ ਉਹ ਕਿੱਥੋਂ ਆਈ ਇਹ ਮੇਰੀ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਬੇਨਤੀ ਹੈ ਜਿਸ ਤਰ੍ਹਾਂ ਸਾਡੇ ਇੱਕ ਗਰੁੱਪ ਬਣੇ ਹੁੰਦੇ ਆ ਇਹ ਆਪਾਂ ਆਵਾਜ਼ ਚੁੱਕੀਏ ਕਿ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹਨਾਂ ਦੀ ਜਾਂਚ ਕੀਤੀ ਜਾਵੇ ਬਾਕੀ ਕਿਤੇ ਉਤਰਨਗੇ ਦੀ ਜਾਂਚ ਕਰਨ ਵਾਲੀ ਫਾਇਲਾਂ ਸਿਆਸੀ ਤਰ੍ਹਾਂ ਚੋਣ ਲੜ ਰਹੀਆਂ ਨੇ ਵੇਖੋ ਆਰਟੀਆਈ ਜੀਮਾਲਾ ਸਾਹਿਬ ਗੱਲ ਕੀਤੀ ਆਪਾਂ ਆਰਟੀਆਈ ਪਾਈ ਮੈਨੂੰ ਅੱਜੇ 2 2.5 ਸਾਲ ਕਰੋਨਾ ਤੋਂ ਪਹਿਲਾਂ ਲੱਗਦਾ 4 ਸਾਲ ਹੋ ਗਏ ਕਰੀਬ 2017-18 ਦੇ ਵਿੱਚ ਮੈਂ ਆਰਟੀਆਈ ਪਾਈ ਅੱਜ ਤੱਕ ਮੈਨੂੰ ਜਵਾਬ ਨਹੀਂ ਦਿੱਤਾ ਗਿਆ ਉਸ ਆਰਟੀਆਈ ਦਾ ਉਸ ਆਰਟੀਆਈ ਦਾ ਮੈਨੂੰ ਜਵਾਬ ਨਹੀਂ ਮਿਲਿਆ ਮੈਂ ਕਿਹੇ ਦੋ ਜਾਣਿਆਂ ਦੇ ਖਿਲਾਫ ਪਾਈ ਕਿ ਇਹਨਾਂ ਦੀ ਜਾਇਦਾਦ ਦੀ ਜਾਂਚ ਹੋਵੇ ਜਵਾਬ ਨਹੀਂ ਮਿਲਦਾ ਸਿਸਟਮ ਸਾਡਾ ਖਰਾਬ ਹੈ ਉਦੋਂ ਤੱਕ ਤੇ ਵਿਕ ਜਾਂਦੇ ਆ ਸਾਰੇ ਇਹੋ ਸਿਸਟਮ ਨੂੰ ਬਦਲਣ ਵਾਸਤੇ ਤੇ ਆਪਾਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਸਾਰੇ ਜਣੇ ਖੁੱਲ ਕੇ ਆਓ ਜਿੱਥੇ ਵੀ ਆਜ਼ਾਦ 13 ਆਪਣੀਆਂ ਲੋਕ ਸਭਾ ਪੰਜਾਬ ਦੇ ਵਿੱਚ ਕੋ ਸੇਟਾਂ ਦੇ ਉੱਤੇ ਆਜ਼ਾਦ ਉਮੀਦਵਾਰ ਆ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਮੈਂ ਨਹੀਂ ਕਹਿੰਦਾ ਕਿ ਤੁਸੀਂ ਮੈਨੂੰ ਵੋਟ ਪਾਓ ਮੈਂ ਕਹਿੰਨਾ ਜਿਹੜਾ ਵੀ ਚੰਗਾ ਲੱਗਦਾ ਆਜ਼ਾਦ ਉਮੀਦਵਾਰ ਇਹ ਪਾਰਟੀਆਂ ਤੋਂ ਉੱਤੇ ਉੱਤੇ ਕੇ ਵੋਟ ਪਾਓ ਜੀ ਸੁਣ ਲਾ ਦੇਖੋ ਵੀਰੇ ਆਪਾਂ ਲੋਕਾਂ ਦੇ ਵਿੱਚ ਪਿਛਲੇ ਸਮੇਂ ਤੋਂ ਡੇਢ ਦੋ ਸਾਲ ਹੋ ਗਏ ਵਿਚਰ ਰਹੇ ਆਂ ਸਭ ਤੋਂ ਵੱਡੀ ਗੱਲ ਆ ਆਪਾਂ ਮੁੱਦੇ ਲੈ ਕੇ ਆਪਾਂ ਦਰਜਨਾ ਪਿੰਡਾਂ ਦੇ ਵਿੱਚ ਆਪਣੇ ਅਮਰਖੰਦ ਦੇ ਵਿੱਚ ਕਮੇਟੀਆਂ ਬਣਾਈਆਂ ਨਸ਼ੇ ਨੂੰ ਲੈ ਕੇ ਆਲਰੇਡੀ ਕਮੇਟੀਆਂ ਬਣਾ ਚੁੱਕੇ ਆਪਾਂ ਜਿੱਥੇ ਸਿਆਸਤਾਂ ਪਿੰਡਾਂ ਚ ਲੱਗ ਗਿਆ ਪਰ ਜਿਹੜਾ ਨਸ਼ਾ ਆ ਨਾ ਅੱਜ ਕਿਸੇ ਦੇ ਘਰ ਅੱਗ ਲੱਗੀ ਆ ਕੱਲ ਨੂੰ ਆਪਣੇ ਘਰ ਵੀ ਅੱਗ ਆ ਸਕਦੀ ਆ ਇਸ ਕਰਕੇ ਹੀ ਕਮੇਟੀਆਂ ਬਣਾਉਣੀਆਂ ਚਾਲੂ ਕੀਤੀਆਂ ਇਹ ਪਾਣੀ ਦੀ ਸਮੱਸਿਆ ਅਮਰਸਰ ਦਾ ਪਾਣੀ ਸਭ ਤੋਂ ਪੰਜਾਬ ਦਾ ਅੱਜ ਸਾਡਾ ਸਾਰਾ ਗਰਾਊਂਡ ਵਾਟਰ ਵੀ ਕੈਂਸਰ ਆ ਕਈ ਸੰਗਰੂਰ ਏ ਜੀ ਇਹਦੇ ਵਿੱਚ ਤੇ ਜ਼ਮੀਨ ਨੂੰ ਵੀ ਕਹਿੰਦੇ ਕੈਂਸਰ ਹੋ ਗਈ ਆ ਗਾਂ ਇਤਰਾ ਹੀ ਦੀ ਆ ਕਿੰਨੇ ਲੋਕਾਂ ਨੂੰ ਪਹਿਲਾਂ ਕੈਂਸਰ ਵਰਗੀ ਬਿਮਾਰੀ ਤੋਂ ਨਾ ਲੈਣ ਤੋਂ ਡਰੀਦਾ ਵੀ ਯਾਰ ਕੈਂਸਰ ਅੱਜ ਦੀ ਤਰੀਕ ਦੇ ਵਿੱਚ ਹਰ ਦੂਜੇ ਘਰ 슈ਗਰ ਵਾਂਗੂ ਜਾ ਗੰਦੇ ਪਾਣੀ ਦੇ ਕਰਕੇ ਅਸੀਂ ਇਹੋ ਬੇਨਤੀ ਕਰਦੇ ਹਾਂ ਛੱਪੜ ਵੀ ਥੱਲੇੋਂ ਪੱਕੇ ਹੋਣੇ ਚਾਹੀਦੇ ਨਾਲੇ ਵੀ ਪੱਕੇ ਹੋਣੇ ਚਾਹੀਦੇ ਪਿਛਲੇ ਸਮੇਂ ਦੇ ਵਿੱਚ ਸਾਡੇ ਪੱਕੀਆਂ ਕੀਤੀਆਂ ਜਾ ਰਹੀਆਂ ਨੇ ਉਹ ਸੋ ਚਲੋ ਥੱਲਿਓ ਕੱਚੀਆਂ ਰੱਖੀਆਂ ਗਈਆਂ ਜਿਨ੍ਹਾਂ ਨੂੰ ਪੱਕਾ ਕੀਤਾ ਜਾ ਰਿਹਾ ਨਹੀਂ ਉਹਨਾਂ ਨੂੰ ਵੀ ਰੋਕਿਆ ਕਿ ਨਹਿਰਾਂ 'ਚ ਫਲੋਇੰਗ ਵਾਟਰ ਹੁੰਦਾ ਲਾਈਵ ਵਾਟਰ ਹੁੰਦਾ ਕਿਉਂਕਿ ਕਲੀਨ ਵਾਟਰ ਹੁੰਦਾ ਆ ਇਹਨਾਂ ਨੂੰ ਨਾ ਥੱਲਿਓ ਪੱਕਾ ਕੀਤਾ ਜਾਵੇ ਪਿੰਡਾਂ ਦੇ ਛਪੜਾਂ ਨੂੰ ਪੱਕਾ ਕੀਤਾ ਜਾਵੇ ਜਿਹੜੇ ਲੀਡਰ ਪਿੰਡਾਂ ਦੇ ਛਪੜ ਦੂਗੇ ਮਿੱਟੀ ਕੋਟ ਕੋਟ